ਸਵਾਗਤ ਹੈ ਜੀ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਅੱਜ ਤੁਹਾਡੇ ਨਾਲ ਕੱਚੇ ਅਧਿਆਪਕ ਤੇ ਬਾਕੀ ਅਧਿਆਪਕ ਜਥੇਬੰਦੀਆਂ ਦੀਆਂ ਕੁਝ ਜ਼ਰੂਰੀ ਮੰਗਾਂ, ਜੋ ਕਿ ਸਰਕਾਰ ਦੇ ਨਾਲ ਬਾਰ-ਬਾਰ ਸਮਾਂ ਮੰਗਣ ਤੇ ਬਾਰ-ਬਾਰ ਮੰਗ ਪੱਤਰ ਦੇਣ ਤੋਂ ਬਾਅਦ ਸਰਕਾਰ ਨੇ ਸਮਾਂ ਦਿੱਤਾ ਅਤੇ ਜਿਹੜੀ ਮੀਟਿੰਗ ਹੈ ਉਹ ਨੇਪਰੇ ਚੜ੍ਹੀ ਹੈ ਅਤੇ ਨਾਲ ਦੀ ਨਾਲ ਸਾਰੀਆਂ ਹੀ ਜਥੇਬੰਦੀਆਂ ਨੂੰ ਸਮੇਤ, ਕੱਚੇ ਅਧਿਆਪਕ ਜਥੇਬੰਦੀਆਂ ਸਮੇਤ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਕਈ ਔਕੜਾਂ ਸੀ ਸਰਵਿਸ ਦੇ ਵਿੱਚ, ਉਸ ਸੰਬੰਧੀ ਕਾਫੀ ਹੱਦ ਤੱਕ ਜਿਹੜੀ ਸਰਕਾਰ ਵੱਲੋਂ ਹਾਮੀ ਭਰੀ ਗਈ ਹੈ ਉਹਨਾਂ ਮੰਗਾਂ ਨੂੰ ਮੰਨਣ ਦੇ ਲਈ ਅਤੇ ਜਲਦ ਹੀ ਉਹਨਾਂ ਨੂੰ ਮਨਜ਼ੂਰ ਕਰਕੇ ਲਾਗੂ ਕਰਨ ਬਾਰੇ ਵੀ ਕਿਹਾ ਗਿਆ। ਸੋ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਤੁਹਾਨੂੰ ਐਂਡ ਤੱਕ ਬਹੁਤ ਵਧੀਆ ਜਾਣਕਾਰੀ ਹੈ ਜਿਹੜੀ ਉਹ ਇਸ ਵੀਡੀਓ ਵਿੱਚ ਮਿਲੇਗੀ, ਸਾਰੇ ਹੀ ਅਧਿਆਪਕ ਵਰਗ ਦੇ ਲਈ, ਇਕੱਲੇ ਕੱਚਿਆਂ ਦੇ ਲਈ ਨਹੀਂ, ਸਾਰਿਆਂ ਦੇ ਲਈ। ਸੋ ਇੱਕ ਵਾਰ ਤੋਂ ਫੇਰ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਜੀ ਵੀਡੀਓ। ਜੋ ਵੀ ਸਾਡੇ ਸਾਥੀ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਅਧਿਆਪਕ ਸਾਥੀਆਂ ਤੱਕ, ਜਿੰਨੇ ਵੀ ਸਟੂਡੈਂਟ ਸਾਥੀ ਨੇ ਅਤੇ ਜਿੰਨੇ ਵੀ ਅਧਿਆਪਕ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਨੇ, ਉਸ ਤੱਕ ਚੈਨਲ ਨੂੰ ਜ਼ਰੂਰ ਭੇਜਣ ਤਾਂ ਕਿ ਅਧਿਆਪਕ ਵਰਗ ਨਾਲ ਸੰਬੰਧਿਤ ਸਾਰੀਆਂ ਹੀ ਅਪਡੇਟਸ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਜਿੰਨੀਆਂ ਵੀ ਅਧਿਆਪਕਾਂ ਨਾਲ ਸੰਬੰਧਿਤ ਕੋਈ ਵੀ ਪੱਤਰ ਜਾਂ ਕੁਝ ਵੀ ਹੋਇਆ ਕਰੇਗਾ, ਵਿਸ਼ਲੇਸ਼ਣ ਸਮੇਤ ਉਸ ਦੀ ਜਾਣਕਾਰੀ ਇਸ ਚੈਨਲ ਦੇ ਉੱਪਰ ਮਿਲਿਆ ਕਰੇਗੀ। ਸੋ ਦੇਰੀ ਨਹੀਂ ਕਰਦੇ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸੋ ਸਭ ਤੋਂ ਪਹਿਲਾਂ ਜਿਹੜੀ ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜਿਹੜੇ 180, ਬਹੁਤ ਹੀ ਥੋੜ੍ਹੀ ਜਿਹੀ ਗਿਣਤੀ ਹੈ, ਤਕਰੀਬਨ ਟੋਟਲ ਮਿਲਾ ਕੇ 300 ਅਧਿਆਪਕ ਬਣਦਾ ਹੈ, ਜਿਹੜੇ ਕਿ ਅਜੇ ਪੱਕੇ ਹੋਣ ਤੋਂ ਰਹਿੰਦੇ ਨੇ। ਜੋ ਵਿਭਾਗੀ ਪਾਲਿਸੀ ਲਾਗੂ ਕੀਤੀ ਗਈ, ਉਸ ਵਿਭਾਗੀ ਪਾਲਿਸੀ ਦੇ ਤਹਿਤ ਜੋ ਵੀ ਸਾਥੀ ਰਹਿੰਦੇ ਸੀ, ਉਹਨਾਂ ਦੀ ਹੁਣ ਡਿਟੇਲ ਮੰਗ ਲਈ ਗਈ ਹੈ ਅਤੇ ਉਹਨਾਂ ਨੂੰ ਪੱਕਾ ਕਰਨ ਦਾ ਜਿਹੜਾ ਭਰੋਸਾ ਉਹ ਦੇ ਦਿੱਤਾ ਗਿਆ ਹੈ। ਕਿ ਇਹ ਤੁਹਾਨੂੰ ਦੱਸ ਦਈਏ ਕਿ 31/12 ਤੱਕ, 2025 ਤੱਕ ਜਿਹੜੀ ਸਾਰੀ ਡਿਟੇਲ ਲੈ ਕੇ, ਸਾਰਾ ਕੁਝ ਕਰਕੇ 31/12/25 ਫਾਈਨਲ ਡੇਟ ਫਿਕਸ ਕਰ ਦਿੱਤੀ ਗਈ ਹੈ ਅਤੇ ਉੱਥੋਂ ਤੱਕ ਸਾਰੇ ਦੇ ਸਾਰੇ ਸਾਥੀ ਜਿਹੜੇ ਰਹਿੰਦੇ ਨੇ, ਉਹ ਰੈਗੂਲਰ ਦੇ ਆਰਡਰ ਉਹਨਾਂ ਨੂੰ ਦੇ ਦਿੱਤੇ ਜਾਣੇ ਨੇ। ਅਗਲੀ ਹੈ ਜੀ ਜਿਹੜੀ ਬਹੁਤ ਵੱਡੀ ਮੰਗ ਸੀ ਅਧਿਆਪਕ ਸਾਥੀਆਂ ਦੀ ਕਿ ਬਦਲੀਆਂ ਦੇ ਲਈ ਜਿਹੜੀ ਠਹਿਰ ਦੀ, ਭਾਵ ਕਿ 3 ਸਾਲ ਦਾ ਜਾਂ 2 ਸਾਲ ਦਾ ਇੱਕੋ ਜਗ੍ਹਾ ਤੇ ਸਟੇ ਪੀਰੀਅਡ ਸੀ, ਉਸ ਨੂੰ ਖਤਮ ਕਰਨ ਦੀ ਵੱਡੇ ਪੱਧਰ ਤੇ ਡਿਮਾਂਡ ਕੀਤੀ ਜਾ ਰਹੀ ਸੀ। ਉਸ ਦੇ ਉੱਪਰ ਵੀ ਹਾਮੀ ਹੈ ਜਿਹੜੀ ਸਰਕਾਰ ਨੇ ਭਰ ਦਿੱਤੀ ਹੈ, ਕਿਉਂਕਿ ਵੋਟਾਂ ਦਾ ਸਮਾਂ ਬਿਲਕੁਲ ਨੇੜੇ ਆ ਚੁੱਕਿਆ। ਇਸ ਕਰਕੇ ਸਰਕਾਰ ਵੀ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਵਰਗ ਨੂੰ ਨਾਰਾਜ਼ ਕਰਨਾ ਨਹੀਂ ਚਾਹੁੰਦੀ। ਹਾਂਜੀ, ਅਗਲੀ ਜਿਹੜੀ ਮੰਗ ਸੀਗੀ ਉਹ ਇਹ ਸੀ ਕਿ ਪ੍ਰਾਇਮਰੀ ਦੇ ਵਿੱਚ ਵੀ ਜਿਹੜੇ ਸਰੀਰਕ ਸਿੱਖਿਆ ਦੇ ਅਧਿਆਪਕ ਨੇ, ਉਹਨਾਂ ਨੂੰ ਭਰਤੀ ਕੀਤਾ ਜਾਵੇ। ਬਲਾਕ ਲੈਵਲ ਤੇ ਨਹੀਂ, ਸਕੂਲਾਂ ਦੇ ਵਿੱਚ ਕਮ ਸੇ ਕਮ ਸੈਂਟਰ ਲੈਵਲ ਤੇ ਤਾਂ ਇੱਕ ਅਧਿਆਪਕ ਹੋਣਾ ਜ਼ਰੂਰੀ ਹੀ ਹੈ। ਸੋ ਉਸ ਸੰਬੰਧੀ ਵੀ ਜਿਹੜੀ ਮੰਗ ਹੈ, ਉਸ ਨੂੰ ਪ੍ਰਵਾਨ ਕਰਨ ਦੇ ਲਈ ਇੱਕ ਵਾਰੀ ਹਾਮੀ ਭਰ ਦਿੱਤੀ ਗਈ ਹੈ ਕਿ ਜ਼ਰੂਰ ਇਹ ਭਰਤੀ ਹੋਵੇਗੀ। ਸਰਕਾਰ ਜਾਂਦੀ ਜਾਂਦੀ ਚਾਹੁੰਦੀ ਹੁੰਦੀ ਹੈ ਕਿ ਇਸ ਤਰ੍ਹਾਂ ਦਾ ਕੁਝ ਨਾ ਕੁਝ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਦੋ ਤਰ੍ਹਾਂ ਦੀਆਂ ਭਰਤੀਆਂ ਦਾ ਜਿਹੜਾ ਸਰਕਾਰ ਨੇ ਐਲਾਨ ਵੀ ਕੀਤਾ। ਸੋ ਉਸ ਦੇ ਬਾਰੇ ਵੀ ਜਦੋਂ ਨੋਟੀਫਿਕੇਸ਼ਨ ਹੁੰਦਾ, ਤੁਹਾਨੂੰ ਜ਼ਰੂਰ ਇਸ ਚੈਨਲ ਦੇ ਉੱਪਰ ਦੱਸਿਆ ਜਾਵੇਗਾ। ਸੋ ਦੇਖੋ, ਜਿਹੜਾ ਅਸੀਂ ਪਿਛਲੇ ਪੁਆਇੰਟ 'ਚ ਦੱਸ ਕੇ ਗਏ ਹਾਂ ਕਿ 31/12/25 ਤੱਕ 10 ਸਾਲ ਦੀ ਠੇਕਾ ਆਧਾਰਿਤ ਸੇਵਾ ਕਰਨ ਵਾਲਿਆਂ ਨੂੰ ਪੱਕਾ ਕੀਤਾ ਜਾਵੇਗਾ। ਸੋ ਇਹ ਜਿੰਨੇ ਵੀ ਵਿਭਾਗ ਦੇ ਮੁਲਾਜ਼ਮ ਨੇ, ਚਾਹੇ ਉਹ ਅਧਿਆਪਕ ਨੇ, ਠੀਕ ਹੈ ਜੀ, ਜਾਂ ਹੋਰ ਨੇ, ਉਹਨਾਂ ਨੂੰ ਉਹਨਾਂ ਦੇ ਕੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਸਰਕਾਰ ਪੂਰੀ ਤਰ੍ਹਾਂ ਕਹਿ ਰਹੀ ਹੈ ਕਿ ਇਸ ਸਾਲ ਦੇ ਵਿੱਚ ਜਿੰਨੇ ਵੀ ਸਾਰੇ 10 ਸਾਲ ਪੂਰੇ ਕਰ ਜਾਣਗੇ, ਉਹ ਸਾਰੇ ਦੇ ਸਾਰੇ ਪੱਕੇ ਹੋਣਗੇ। ਸੋ ਅਗਲੀ ਕੀ ਗੱਲ ਹੈ ਜੀ? ਅਗਲੇ ਪੁਆਇੰਟ ਦੇ ਵਿੱਚ ਇਹ ਬਹੁਤ ਵੱਡੀ ਮੰਗ ਸੀ ਜੀ, ਜਿਹੜੀਆਂ ਅਗਲੇ ਪੁਆਇੰਟ ਨੇ, ਬੜੇ ਗੌਰ ਨਾਲ ਦੇਖਿਓ, ਬੜੇ ਧਿਆਨ ਨਾਲ ਸੁਣਿਓ। ਪ੍ਰੀ ਪ੍ਰਾਇਮਰੀ ਤੋਂ CHT, CHT ਤੋਂ BPO ਦੀ ਜਿਹੜੀ ਪ੍ਰਮੋਸ਼ਨ ਹੈ, ਉਹਦੇ ਲਈ ਜਿਹੜੀ ਸੇਵਾ ਦੀ, ਸਰਵਿਸ ਦਾ ਜਿਹੜਾ ਪੀਰੀਅਡ ਹੈ, ਉਹ 2 ਸਾਲ, ਕਿ ਹਰ 2 ਸਾਲ ਬਾਅਦ ਜਿਹੜੀ ਪ੍ਰਮੋਸ਼ਨ ਹੈ, ਜਦੋਂ 2 ਸਾਲ ਦਾ ਸਮਾਂ ਪੂਰਾ ਹੁੰਦਾ ਕਿਸੇ ਵੀ ਅਧਿਆਪਕ ਦਾ, ਉਸ ਨੂੰ 2 ਸਾਲਾਂ ਬਾਅਦ ਪ੍ਰਮੋਸ਼ਨ ਲੈਣ ਦਾ ਹੱਕ ਮਿਲਣਾ ਚਾਹੀਦਾ। ਤਾਂ ਇਸ ਦੀ ਜਿਹੜੀ ਸ਼ਰਤ ਹੈਗੀ ਪਾਉਣ ਬਾਰੇ ਵੀ ਸਰਕਾਰ ਨੇ ਹਾਮੀ ਭਰੀ ਹੈ ਕਿ ਹਾਂਜੀ, ਇਸ ਦੇ ਉੱਤੇ ਵੀ ਕੰਮ ਕੀਤਾ ਜਾਵੇਗਾ। ਐਲੀਮੈਂਟਰੀ ਵਿਭਾਗ ਵਿੱਚ ਸਰੀਰਕ ਸਿੱਖਿਆ ਅਧਿਆਪਕਾਂ ਦੀ, ਇਹ ਪੁਆਇੰਟ ਤੁਹਾਨੂੰ ਪਹਿਲਾਂ ਡਿਸਕਸ ਕਰਤਾ ਜੀ। ਅੱਗੇ ਹੈ ਜੀ, ਪ੍ਰੀ ਪ੍ਰਾਇਮਰੀ ਤੋਂ BPO ਆ ਜਿਹੜਾ, ਉਹ ਜ਼ਿਲ੍ਹਾ ਕਾਡਰ ਹੀ ਹੋਵੇਗਾ, ਭਾਵ ਕਿ ਜਦੋਂ ਪ੍ਰਮੋਸ਼ਨਾਂ ਹੋਣਗੀਆਂ, ਭਰਤੀਆਂ ਹੋਣਗੀਆਂ, ਉਹਨੂੰ ਜ਼ਿਲ੍ਹਾ ਕਾਡਰ ਹੀ ਮੰਨਿਆ ਜਾਵੇਗਾ। BPO ਨੂੰ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਬਦਲੀ ਹੈ, ਉਹ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜ਼ਿਲ੍ਹੇ ਦੇ ਵਿੱਚ ਵਿੱਚ ਹੀ ਹੋਵੇਗਾ, ਜ਼ਿਲ੍ਹਾ ਕਾਡਰ ਹੀ ਮੰਨਿਆ ਜਾਵੇਗਾ, ਜ਼ਿਲ੍ਹੇ ਦੇ ਵਿੱਚ ਹੀ ਪ੍ਰਮੋਸ਼ਨਾਂ ਲਈਆਂ ਜਾਣਗੀਆਂ। ਜਿਸ ਤਰ੍ਹਾਂ ਕਿ CHT ਤੋਂ ਬਾਅਦ BPO ਆ, ਉਹ ਜ਼ਿਲ੍ਹਾ ਦੇ ਵਿੱਚੋਂ ਹੀ ਹੋਣਗੀਆਂ। ਪ੍ਰਮੋਸ਼ਨ ਚੈਨਲ ਦੀ ਗੱਲ ਕਰ ਰਹੇ ਹਾਂ ਇਹ।
ਬਾਹਰੋਂ ਨਹੀਂ, ਡਾਇਰੈਕਟ ਭਰਤੀ ਦੇ ਵਿੱਚੋਂ ਬਾਹਰੋਂ ਆ ਸਕਦੇ ਆ। ਸੋ ਅਗਲਾ ਪੁਆਇੰਟ ਆ ਜਿਹੜਾ ਜੀ, ਜਨਵਰੀ ਤੋਂ ਦਸੰਬਰ ਤੱਕ ਪੋਸਟਾਂ ਖਾਲੀ ਹੋਣ ਤੋਂ ਪਹਿਲਾਂ ਪ੍ਰਮੋਸ਼ਨ ਲਈ ਪ੍ਰਕਿਰਿਆ ਕੀਤੀ ਜਾਵੇਗੀ। ਭਾਵ ਕਿ ਜਦੋਂ ਹੀ ਸਾਲ ਸ਼ੁਰੂ ਹੁੰਦਾ ਹੈ ਤੇ ਐਂਡ ਹੁੰਦਾ ਹੈ, ਉਸ ਦੀ ਡਿਟੇਲ ਪਹਿਲਾਂ ਹੀ ਹੋਵੇਗੀ, ਹੁੰਦਾ ਹੀ ਹੈ ਵਿਭਾਗ ਕੋਲੇ ਕਿ ਕਿਹੜੀ ਕਿਹੜੀ ਪੋਸਟ ਖਾਲੀ ਹੋ ਰਹੀ ਹੈ, ETT ਦੀ ਹੋ ਰਹੀ ਹੈ, CHT ਦੀ ਹੋ ਰਹੀ ਹੈ, HT ਦੀ ਹੋ ਰਹੀ ਹੈ। ਸੋ ਉਸ ਦੀ ਜਿਹੜੀ ਡਿਟੇਲ ਪਹਿਲਾਂ ਹੀ ਲੈ ਕੇ ਕਦੋਂ ਕਦੋਂ ਕਿਹੜੀ ਕਿਹੜੀ ਪੋਸਟ ਭਰਨੀ ਹੈ, ਉਹਦੀ ਜਿਹੜੀ ਸੂਚੀ ਬਣਾ ਕੇ, ਜਿਹੜੀ ਪ੍ਰਮੋਸ਼ਨਾਂ ਦੀ ਸੂਚੀ ਬਣਾ ਕੇ ਉਹ ਨਾਲ ਦੀ ਨਾਲ ਜਾਰੀ ਕੀਤੀ ਜਾਵੇਗੀ। ਇਸ ਸੰਬੰਧੀ ਜਿਹੜੀ ਗੱਲ ਹੈ ਉਹ ਕਹੀ ਗਈ ਹੈ। ਸੋ ਅੱਗੇ ETT, ETT ਤੋਂ HT, HT ਤੋਂ CHT, CHT ਤੋਂ BPO ਦੀ ਜਿਹੜੀ ਵਿਭਾਗੀ ਪ੍ਰਮੋਸ਼ਨ ਹੈ, ਉਹਦਾ ਕੋਟਾ 90% ਹੋਵੇਗਾ ਜੀ, ਤੇ ਸਿੱਧੀ ਭਰਤੀ ਦਾ ਕੋਟਾ 10%। ਭਾਵ ਕਿ ਡਾਇਰੈਕਟ ਪੇਪਰ ਦੇ ਕੇ ਡਾਇਰੈਕਟ ਪੋਸਟਾਂ ਜਿਹੜੀਆਂ ਕੱਢੀਆਂ ਜਾਣੀਆਂ ਨੇ, ਉਹ ਸਿਰਫ 10%, ਭਾਵ ਕਿ 100 ਚੋਂ 10 ਸੀਟਾਂ ਹੀ ਭਰੀਆਂ ਜਾਣੀਆਂ ਨੇ। ਬਾਕੀ ਸਾਰੇ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਉਹ ਪ੍ਰਮੋਸ਼ਨ ਚੈਨਲ ਰਾਹੀਂ ਹੀ ਭਰੀਆਂ ਜਾਣੀਆਂ ਨੇ। ਸੋ ਇਹ ਗੱਲ ਵੀ ਸਰਕਾਰ ਵੱਲੋਂ ਕਹੀ ਗਈ ਹੈ। ਅਗਲਾ ਪੁਆਇੰਟ ਹੈ ਜੀ, ਪ੍ਰੀ ਪ੍ਰਾਇਮਰੀ ਤੋਂ ETT, ETT ਤੋਂ HT ਦੀ ਜਿਹੜੀ ਪ੍ਰਮੋਸ਼ਨ ਹੈ, ਉਹਦਾ ਸਮਾਂ 4 ਸਾਲ ਦੀ ਸ਼ਰਤ ਹੈ ਜਿਹੜੀ ਉਹ ਰੱਖੀ ਗਈ ਹੈ। ਸੋ BPO ਜਾਂ CHT ਦੀ ਜਿਹੜੀ ਪ੍ਰਮੋਸ਼ਨ ਵਾਸਤੇ ਪਿੱਛੇ ਅਸੀਂ ਪੜ੍ਹਿਆ 2 ਸਾਲ ਦਾ ਸਮਾਂ ਸਟੇ ਦਾ, ਭਾਵ ਕਿ ਸਰਵਿਸ ਦਾ 2 ਸਾਲ ਦਾ ਸਮਾਂ, ਅਤੇ ਪ੍ਰੀ ਪ੍ਰਾਇਮਰੀ ਤੋਂ ETT ਜਾਂ ETT ਤੋਂ HT ਦੇ ਲਈ 4 ਸਾਲ ਦਾ ਜਿਹੜਾ ਸਮਾਂ ਉਹ ਹੋਵੇਗਾ, ਸ਼ਰਤ ਹੋਵੇਗੀ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ ਜਥੇਬੰਦੀਆਂ ਦੀ, ਉਹਦੇ ਵਿੱਚ ਕੱਚੇ ਅਧਿਆਪਕਾਂ ਤੋਂ ਲੈ ਕੇ ETT ਤੋਂ ਲੈ ਕੇ HT, CHT, BPO ਪ੍ਰਮੋਸ਼ਨਾਂ ਤੇ ਹੋਰ ਜਿੰਨੀਆਂ ਬਦਲੀਆਂ ਦੀਆਂ ਮੰਗਾਂ ਸੀ, ਉਹ ਕਾਫੀ ਹੱਦ ਤੱਕ ਸਰਕਾਰ ਨੇ ਉਸ ਦੇ ਉੱਤੇ ਹਾਂ ਪੱਖੀ ਹੁੰਗਾਰਾ ਜਿਹੜਾ ਦਿੱਤਾ ਹੈ ਤੇ ਉਹਨਾਂ ਨੂੰ ਮਨਜ਼ੂਰ ਕਰਨ ਦੇ ਲਈ ਕਿਹਾ ਹੈ। ਇਸ ਦੇ ਉੱਤੇ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਅਗਲਾ ਸੈਸ਼ਨ ਜਿਹੜਾ ਚੜ੍ਹੇਗਾ, ਉਸ ਦੇ ਵਿੱਚ ਇਹ ਪੱਤਰ ਜਾਰੀ ਹੋਣਗੇ। ਇਸ ਦੇ ਵਿੱਚੋਂ ਸਾਰੇ ਨਹੀਂ ਤਾਂ ਅੱਧੀਆਂ ਚੀਜ਼ਾਂ ਤਾਂ ਲਾਗੂ ਹੋਣ ਦੀ ਹੈ, ਜਿਹੜੀ ਕਿ ਕੱਚੇ ਅਧਿਆਪਕਾਂ ਦੀ ਗੱਲ ਕਰੀਏ, ਉਹ ਵੀ ਲਾਗੂ ਹੋ ਸਕਦੀਆਂ ਨੇ। ਉਹ ਕਲੀਅਰ ਹੈ ਕਿਉਂਕਿ ਡਿਟੇਲ ਮੰਗ ਲਈ ਗਈ ਹੈ, ਉਸ ਦੇ ਉੱਤੇ ਤਾਂ ਕੰਮ ਸ਼ੁਰੂ ਕਰ ਦਿੱਤਾ ਗਿਆ। ਉਹ ਤਾਂ ਕਲੀਅਰ ਹੈ ਕਿ ਉਹਨਾਂ ਨੂੰ ਜਿਹੜੇ ਬਾਕੀ ਰਹਿੰਦਾ 300 ਦੇ ਕਰੀਬ ਅਧਿਆਪਕ ਆ, ਉਹਨਾਂ ਨੂੰ ਤਾਂ ਆਰਡਰ ਮਿਲ ਹੀ ਜਾਣੇ ਨੇ, ਤੇ ਜਿਹੜੇ ਬਾਕੀ 10 ਸਾਲ ਪੂਰੇ ਕਰ ਚੁੱਕੇ ਇਸੇ ਸਿੱਖਿਆ ਵਿਭਾਗ ਦੇ ਵਿੱਚ ਹੋਰ ਮੁਲਾਜ਼ਮ ਨੇ, ਉਹਨਾਂ ਦਾ ਵੀ ਕੰਮ ਜਿਹੜਾ ਨੇਪਰੇ ਚਾੜ੍ਹਨ ਦੀ ਜਿਹੜੀ ਗੱਲ ਹੈ ਸਰਕਾਰ ਨੇ ਕਹੀ ਹੈ। ਸੋ ਦੇਖਦੇ ਹਾਂ ਕਿ ਇਹਨਾਂ ਵਿੱਚੋਂ ਕਿਹੜੀਆਂ ਗੱਲਾਂ ਲਿਖਤੀ ਤੌਰ ਤੇ ਸਰਕਾਰ ਜਾਰੀ ਕਰਦੀ ਹੈ ਤੇ ਉਹਨਾਂ ਨੂੰ ਮਨਜ਼ੂਰ ਕਰਦੀ ਹੈ। ਇਹ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਹੋਵੇਗੀ। ਸੋ ਜੁੜੇ ਰਹੋ JMG Studies ਦੇ ਨਾਲ। ਇਸ ਜਾਣਕਾਰੀ ਸੰਬੰਧੀ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਦੇ ਉੱਪਰ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ।